ਅਕਸਰ ਹੀ ਡਾਕਟਰਾਂ ਦੇ ਉੱਪਰ ਮਰੀਜ਼ਾਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਆਰੋਪ ਲਗਾਏ ਜਾਂਦੇ ਆ ਰਹੇ ਹਨ, ਪਰ ਇੱਕ ਨਵਾਂ ਮਾਮਲਾ ਆਇਆ ਹੈ ਕਿ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਗਈ ਮਹਿਲਾ ਦੇ ਜੇਵਰਾਤ ਉਤਾਰ ਲਿੱਤੇ ਗਏ। ਜੇਵਰਾਤ ਕਿਸ ਨੇ ਉਤਾਰੇ, ਇਹ ਤਾਂ ਜਾਂਚ ਦਾ ਵਿਸ਼ੇ ਹੈ। ਫਿਲਹਾਲ ਸੀਸੀਟੀਵੀ ਫੁਟੇਜ ਜਿਹੜੀ ਪੁਲਿਸ ਨੇ ਮੰਗਵਾਈ ਹੈ। ਹੁਣ ਦੇਖਦੇ ਹਾਂ ਕਿ ਅਸਲ ਇਹ ਜਿਹੜੀ ਕਾਰਨਾਮਾ ਕਿਹਨੇ ਕੀਤਾ ਹਸਪਤਾਲ ਦੇ ਵਿੱਚ। ਜਦ ਇਸ ਨਿੱਜੀ ਹਸਪਤਾਲ ਦੇ ਮਾਲਕ ਨਾਲ ਗੱਲਬਾਤ ਕਰਨੀ ਚਾਹੀ ਮੀਡੀਆ ਨੇ, ਤਾਂ ਉਹਨਾਂ ਫੋਨ ਨਹੀਂ ਚੁੱਕਿਆ, ਨਾ ਹੀ ਉਹਨਾਂ ਨੇ WhatsApp ਤੇ ਲਿਖੇ ਮੈਸੇਜ ਦਾ ਜਵਾਬ ਨਹੀਂ ਦਿੱਤਾ, ਜਦ ਇਹ ਆਰੋਪਾਂ ਬਾਰੇ ਉਹਨਾਂ ਕੋਲੋਂ ਪੁੱਛਣ ਦੀ ਕੋਸ਼ਿਸ਼ ਕੀਤੀ ਗਈ। ਤਾਂ ਆਓ ਦੇਖਦੇ ਹਾਂ ਕੀ ਹੈ ਪੂਰਾ ਮਾਮਲਾ। R BHARAT ਦੀ ਰਿਪੋਰਟ।
ਮੈਂ ਤੁਹਾਡਾ ਨਾਮ?
ਰੇਖਾ ਰਾਣੀ।
ਕੀ ਮਸਲਾ ਕੀ ਹੈ ਤੁਹਾਡਾ?
ਸਰ, ਮੈਂ ਠੀਕ ਨਹੀਂ ਸੀ, ਮੈਂ ਦਵਾਈ ਲੈਣ ਆਏ ਸੀਗੇ, ਜ਼ਿਆਦਾ ਉਲਟੀਆਂ ਜ਼ਿਆਦਾ ਆਉਂਦੀਆਂ ਪਈਆਂ ਸੀ। ਮੇਰੇ ਹਸਬੈਂਡ ਮੈਨੂੰ ਪੰਕਜ ਡਾਕਟਰ ਕੋਲ ਲੈ ਕੇ ਗਏ, ਉੱਥੇ ਉਹਨਾਂ ਨੇ ਇੰਜੈਕਸ਼ਨ ਲਗਾਏ ਤਾਂ ਮੈਂ ਠੀਕ ਨਹੀਂ ਹੋਈ। ਫਿਰ ਉਹਨਾਂ ਨੇ ਰੈਫਰ ਇੱਥੇ ਕਰ ਦਿੱਤਾ ਇਸ ਹੋਸਪਿਟਲ।
ਕਿਹੜੇ?
Care and Cure Hospital। ਤੇ ਸਰ, ਉਹਨਾਂ ਨੇ ਮੈਨੂੰ ਐਮਰਜੈਂਸੀ 'ਚ ਲੈ ਕੇ, ਉਹਨਾਂ ਨੇ ਮੇਰੀ ਨਾ ICG ਕਰਾਉਣ ਲੱਗੇ, ECG ਜੋ ਕਰਨ ਲੱਗੇ, ਉਹਨਾਂ ਨੂੰ ਕਿਹਾ ਵੀ ਹੈਗੀ ਮੈਂ ਹੋਈ ਉਹ ਮੈਨੂੰ ਉਲਟੀਆਂ ਬਹੁਤ ਆਉਂਦੀਆਂ ਪਈਆਂ, ਛੱਡ ਦਿਓ ਮੈਨੂੰ। ਮੈਡਮ ਕਹਿੰਦੀ ਨਹੀਂ। ਤਾਂ ਉਹ ਮੈਡਮ ਨੇ ਮੇਰੀ ਅੰਗੂਠੀ ਇੱਧਰੋਂ ਗੋਲਡ ਦੀ ਉਤਾਰੀ ਖਿੱਚ ਕੇ, ਇੱਧਰ ਚਾਂਦੀ ਦੀ।
ਤੇ ਹੁਣ ਕੀ ਕਹਿਣਾ ਉਹਨਾਂ ਦਾ ਤੁਹਾਨੂੰ ਮੁੰਦਰੀ ਵਾਸਤੇ?
ਮੈਨੂੰ ਆਪਣੀ ਚੀਜ਼ ਚਾਹੀਦੀ ਆ, ਮੈਨੂੰ ਮੇਰੀ ਚੀਜ਼ ਦੇ ਦੇਣ, ਮੈਨੂੰ ਹੋਰ ਕੋਈ ਮਸਲਾ ਨਹੀਂ ਗਾ। ਨਹੀਂ ਤਾਂ ਮੈਂ ਮੇਨ ਹੋਸਪਿਟਲ ਵਾਲਿਆਂ 'ਤੇ ਕਹਿੰਦੀ FIR ਕਰਾਈ ਆ।
ਸ਼ਾਮ ਤੱਕ ਇਹਨਾਂ ਨੇ ਕਿਹਾ ਸੀ ਕਿ ਸਾਨੂੰ ਮਿਲ ਜਾਣ।
ਤੁਹਾਡੀ ਜਿਹੜੀ ਡਾਕਟਰ ਸਾਹਿਬ ਨਾਲ ਗੱਲ ਹੋਈ ਸੀ ਉਹਨਾਂ ਜਿਹੜੇ ਮੇਨ?
ਹਾਂਜੀ, ਹੋਈ। ਉਹ ਕਹਿੰਦੇ ਸੀ ਜਿੱਦਣ ਉਹਨਾਂ ਨੇ ਸਾਨੂੰ ਕਿਹਾ ਸੀ, ਉਸੇ ਅੱਧੇ ਘੰਟੇ ਬਾਅਦ ਦੱਸ ਦਿੱਤਾ ਉਹਨਾਂ ਨੂੰ। ਤਾਂ ਉਹ ਕਹਿੰਦੇ ਤੁਹਾਨੂੰ ਕੋਈ ਨਹੀਂ ਦੇ ਦੂਗੇ, ਸਟਾਫ ਫੋਨ ਕਰਦਾ ਪਿਆ ਵਾ, ਮੈਡਮ ਦਾ ਫੋਨ ਨਹੀਂ ਲੱਗਦਾ। ਤੇ ਮੁੜ ਕੇ ਉਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ, ਉਲਟਾ ਬਿੱਲ ਉਹਨਾਂ ਨੇ ਸਾਰਾ ਕਲੀਅਰ ਅਸੀਂ ਕਰਕੇ ਗਏ, ਸਾਡੇ ਕੋਲ ਪੈਸੇ ਵੀ ਲੈ ਲਏ।
ਅਗਲੇ ਕੀ ਨਾਮ ਕੀ ਹੈ? ਨਾਮ ਕੀ ਉਹਨਾਂ ਦਾ ਜਿਹਨਾਂ ਨੂੰ ਚਾਹੀਦੀ?
ਮੈਨੂੰ ਨਹੀਂ ਪਤਾ ਸਰ, ਉਹ ਸਕੂਲ ਹੋਸਪਿਟਲ ਵਾਲਿਆਂ ਨੂੰ ਪਤਾ। ਮੈਂ ਸਟਾਫ ਸੀਗਾ।
ਫਿਰ ਉਹਨਾਂ ਥਾਣੇ ਕੋਲ ਦਰਖਾਸਤ ਦਿੱਤੀ ਤੁਹਾਡੇ ਵੱਲੋਂ?
ਹਾਂਜੀ।
ਜਿਹੜੇ ਅੰਦਰ ਆਏ ਥਾਣੇ ਦਰਖਾਸਤ ਦਿੱਤੀ ਤੁਸੀਂ?
ਹਾਂਜੀ, ਦਿੱਤੀ ਆ।
ਭਾਜੀ, ਕੀ ਨਾਮ ਹੈ?
ਮੇਰਾ ਨਾਮ ਪ੍ਰਦੀਪ ਕੁਮਾਰ ਹੈ।
ਹਾਂਜੀ, ਕੇਅਰ ਕਿਉਰ ਹਸਪਤਾਲ ਦੇ ਬਾਹਰ ਖੜੇ ਜੇ, ਕੀ ਮਸਲਾ ਹੈ ਤੁਹਾਡਾ?
ਮਸਲਾ ਹੈ, ਮੇਰੀ ਵਾਈਫ ਨਾ ਠੀਕ ਨਹੀਂ ਸੀ ਤੇ ਮੈਂ ਇਹਨਾਂ ਨੂੰ ਡਾਕਟਰ ਪੰਕਜ ਅਗਰਵਾਲ ਦੇ ਇੱਥੇ ਲਾਗੇ ਹੈਗਾ ਕਲੀਨਿਕ, ਉੱਥੇ ਲੈ ਕੇ ਗਿਆ ਤੇ ਉਹਨਾਂ ਨੇ ਇੰਜੈਕਸ਼ਨ ਲਾ ਕੇ ਦੇਖਿਆ ਵੀ ਚਲੋ ਥੋੜ੍ਹੇ ਸਟੇਬਲ ਹੋ ਜਾਣਗੇ, ਉਲਟੀਆਂ ਬਹੁਤ ਆ ਰਹੀਆਂ ਸੀ, ਪਰ ਉਹ ਸਟੇਬਲ ਨਹੀਂ ਹੋਏ। ਉਹਨਾਂ ਨੇ ECG ਵੀ ਕੀਤੀ ਉੱਥੇ। ਫਿਰ ਉਹਨਾਂ ਨੇ ਸਾਨੂੰ ਇੱਥੇ ਭੇਜਤਾ ਕੇਅਰ ਐਂਡ ਕਿਉਰ ਤੇ ਇੱਥੇ ਆ ਕੇ ਇਹਨਾਂ ਨੂੰ ਸਾਨੂੰ ਐਮਰਜੈਂਸੀ 'ਚ ਲੈ ਗਏ। ਐਮਰਜੈਂਸੀ 'ਚ ਚਲੋ ਮੈਂ ਆਪਣੀ ਫਾਈਲ ਫੂਲ ਬਣਾਉਣ ਲੱਗ ਪਿਆ, ਬ੍ਰਦਰ ਵੀ ਸੀ ਨਾਲ, ਇਹ ਮੈਂ ਮੈਡੀਸਿਨ ਲੈਣ ਚਲ ਗਿਆ, ਇਹ ਲਾਗੇ ਕੇਅਰ ਕਰਦਾ ਰਿਹਾ ਇੱਧਰ ਉੱਧਰ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਬਾਹਰ ਚੱਲ ਜਾਓ, ਆਪਾਂ ECG ਕਰਨੀ ਆ। ਉਹ ਆਲਰੇਡੀ 15 ਮਿੰਟ ਪਹਿਲਾਂ ECG ਹੋਈ ਸੀ। ਡਾਕਟਰ ਸਾਹਿਬ ਨੇ ਕਿਹਾ ਵੀ ECG ਕਰਾਉਣ ਦੀ ਜ਼ਰੂਰਤ ਨਹੀਂ ਹੈ ਪੰਕਜ ਅਗਰਵਾਲ ਨੇ। ਇਹਨਾਂ ਫਿਰ ਵੀ ECG ਕੀਤੀ ਤੇ ਉਹ ਪਰਦਾ ਕੀਤਾ ਕੈਮਰੇ ਦੇ ਅੱਗੇ।
ਇੱਕ ਕੈਮਰਾ ਹੈਗਾ ਸੀ ਅੰਦਰ, ਉਹਦੇ ਅੱਗੇ ਪਰਦਾ ਕੀਤਾ ਤੇ ਉਹਦੇ ਬਾਅਦ ਹੀ ਫਿਰ ਇਹ ਸਾਰਾ ਕਾਂਡ ਹੋਇਆ ਜਿਹੜੇ ਆ ਮੁੰਦਰੀਆਂ ਲਾਹੁਣ ਵਾਲਾ। ਤੇ
ਜਦੋਂ ਪਹਿਲੇ ਸਾਨੂੰ ਇੱਥੇ ਰੈਫਰ ਕੀਤਾ ਗਿਆ, ਉਦੋਂ ਮੁੰਦਰੀਆਂ ਤੁਹਾਡੇ ਕੋਲ ਸਬੂਤ ਹੈ ਤੁਹਾਡੇ ਕੋਲ?
ਹਾਂ, ਸਬੂਤ ਹੈਗਾ ਜੀ, ਉਹ ਪੰਕਜ ਅਗਰਵਾਲ ਦੇ ਵੀਡੀਓ ਦੇ ਵਿੱਚ ਦਿਖ ਰਹੀਆਂ ਨੇ, ਆਹ ਕਲਿੱਪ ਹੈਗੇ ਉਹ।
ਤੁਹਾਨੂੰ ਕਦੋਂ ਪਤਾ ਲੱਗਾ ਵੀ ਇਹ ਮੁੰਦਰੀਆਂ ਇਹਨਾਂ ਦੇ ਹੱਥ 'ਚ?
ਮੁੰਦਰੀਆਂ ਜਦੋਂ ਇਹ ਐਮਰਜੈਂਸੀ ਤੋਂ ਕੱਢ ਕੇ ਰੂਮ 'ਚ ਲੈ ਕੇ ਆਏ, ਉੱਥੋਂ ਅੱਧੇ ਘੰਟੇ ਬਾਅਦ ਇਹਨੇ ਦੱਸਤਾ ਸੀ ਮੈਨੂੰ ਕਿ ਹਾਂ ਥੋੜ੍ਹੀ ਜਿਹੀ ਸਟੇਬਲ ਹੋਈ। ਫਿਰ ਕਹਿੰਦੀ ਮੇਰੀਆਂ ਮੁੰਦਰੀਆਂ ਉਤਾਰੀਆਂ, ਜਾ ਕੇ ਲੈ ਆਓ। ਮੈਂ ਲੈਣ ਗਿਆ ਤੇ ਐਮਰਜੈਂਸੀ 'ਚੋਂ ਮੈਡਮ ਹੈ ਨਹੀਂ ਸੀ। ਤੇ ਫਿਰ
ਤੇ ਇਹਨਾਂ ਦਾ ਮੇਨ ਡਾਕਟਰ, ਉਹਨਾਂ ਤੁਹਾਡੀ ਗੱਲਬਾਤ ਹੋਈ ਨਾ?
ਮੇਨ ਨਾਲ ਨਹੀਂ ਹੋਈ। ਮੈਂ ਮੁੜ ਕੇ ਵਾਪਸ ਘਰ ਚਲ ਗਿਆ, ਮੇਰੀਆਂ ਸਿਸਟਰ ਆ ਗਈਆਂ। ਫਿਰ ਉਹਨਾਂ ਨੇ ਇੱਕ ਦੋ ਵਾਰੀ ਗਈਆਂ ਉੱਥੇ ਰਿਸੈਪਸ਼ਨ 'ਤੇ, ਉਹ ਕਹਿੰਦੇ ਫੋਨ ਨਹੀਂ ਲੱਗ ਰਿਹਾ। ਉਹ ਲੜਕੀ ਦਾ ਜਿਹਦੀ ਛੁੱਟੀ ਚੱਲ ਗਈ ਹੈ ਨਾ, ਉਹਦਾ ਫੋਨ ਨਹੀਂ ਸੀ ਲੱਗ ਰਿਹਾ। ਫਿਰ ਰਾਤ ਨੂੰ ਇਹਨਾਂ ਦੱਸਿਆ ਵੀ ਉਹ ਲੜਕੀ ਕਹਿ ਰਹੀ ਆ ਵੀ ਨਹੀਂ, ਮੈਂ ਨਹੀਂ ਲੈ ਕੇ ਗਈ ਆ, ਇਹਨਾਂ ਉਹ ਮੁੱਕਰ ਗਈ ਉਸ।
ਵੀ ਕਿਸ ਤਰ੍ਹਾਂ ਦੇਖਦੇ ਹੋ ਵੀ ਜਿੱਥੇ ਲੋਕੀ ਡਾਕਟਰ ਨੂੰ ਰੱਬ ਦਾ ਰੂਪ ਕਹਿੰਦੇ ਆ, ਜੇ ਉੱਥੇ ਇਹੋ ਜਿਹੇ ਕੰਮ ਹੋ ਰਹੇ ਆ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਸਰ ਚਲੋ ਮੈਂ ਬੋਲਿਆ ਤੱਕ ਨਹੀਂ, ਮੈਂ ਰਾਤੀ ਬਿੱਲ ਪੇ ਕਰਕੇ ਗਿਆ। ਕਹਿੰਦੇ ਸਵੇਰੇ 8 ਵਜੇ ਆ ਜਾਓ, ਮੈਂ ਸਵੇਰੇ 8 ਵਜੇ ਆ ਗਿਆ। ਫਿਰ ਕਹਿੰਦੇ ਤੁਸੀਂ 12 ਵਜੇ ਆਇਓ, ਮੈਂ 12 ਵਜੇ ਆ ਗਿਆ। ਇਹਨਾਂ ਨੇ 2 ਵਜੇ ਜਾ ਕੇ ਮੈਨੂੰ ਕੈਮਰੇ ਦਿਖਾਏ ਤੇ ਕੈਮਰੇ ਦਿਖਾਉਣ ਤੋਂ ਬਾਅਦ ਵੀ ਇਹਨਾਂ ਨੇ ਕੋਈ ਮੈਨੂੰ ਨਿਆਂ ਮਤਲਬ ਦਿੱਤਾ ਨਹੀਂ। ਫਿਰ ਕਹਿੰਦੇ ਜੀ ਆਹ ਸਾਡੇ ਨਾ ਕੈਮਰੇ 'ਤੇ ਕਲੀਅਰ ਨਹੀਂ ਦਿਖ ਰਿਹਾ। ਉਹ ਤੁਹਾਡਾ ਕਸੂਰ ਹੈ ਨਾ, ਤੁਸੀਂ ਕੈਮਰੇ ਕਹਿੰਦੇ 64 ਕੈਮਰੇ ਲੱਗੇ ਆ, 64 ਕੈਮਰਿਆਂ ਵਿੱਚ ਉਂਗਲਾਂ ਤੱਕ ਨਹੀਂ ਦਿਖ ਰਹੀਆਂ। ਕੀ ਕੀ ਫਾਇਦਾ ਇਹੋ ਜਿਹੇ ਕੈਮਰੇ ਲਾਉਣ ਦਾ ਫਿਰ ਇੱਥੇ? 64 ਕੈਮਰਿਆਂ ਵਿੱਚ ਵੀ ਇੱਕ ਬੰਦੇ ਦੀਆਂ ਉਂਗਲਾਂ ਨਾ ਦਿਖਦੀਆਂ ਹੋਣ ਤੇ ਕੀ ਸੇਫਟੀ ਹੈ ਫਿਰ ਪੇਸ਼ੈਂਟ ਦੀ ਜਾਂ ਕੋਈ ਵੀ ਆਉਂਦਾ ਉਹਦੀ ਕੀ ਸੇਫਟੀ ਹੈ?
ਇਸ ਮੁਤਾਬਕ ਤੁਹਾਨੂੰ ਥਾਣੇ ਕੋਈ ਤੁਹਾਨੂੰ ਦਰਖਾਸਤ ਦਿੱਤੀ ਗਈ?
ਥਾਣੇ ਦਰਖਾਸਤ ਦਿੱਤੀ ਆ, ਪਲੱਸ ਇਹਨਾਂ ਤੋਂ ਪਤਾ ਨਹੀਂ ਕਿਹੜਾ ਮੁਲਾਜ਼ਮ ਸੀ, ਉਹ ਬਾਰ-ਬਾਰ ਮੈਨੂੰ ਕਹਿ ਰਿਹਾ ਵੀ ਸਾਡਾ ਕਮਿਸ਼ਨਰ ਸਾਹਮਣੇ, ਆਪਾਂ ਬੀਪੀ ਚੈੱਕ ਕਰਨ ਜਾਂਦੇ, ਆਪਾਂ ਉੱਥੇ ਗੱਲ ਕੀਤੀ। ਮਤਲਬ ਥੋੜ੍ਹਾ ਬਹੁਤਾ ਧਮਕਾਉਣ ਦੀ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਆ। ਪਰ ਫਿਰ ਆਪਾਂ ਜਾ ਕੇ ਥਾਣੇ ਦਰਖਾਸਤ ਦਿੱਤੀ ਆ ਜੀ। ਤੇ ਪਲੱਸ ਇਹਨਾਂ ਇਹ ਵੀ ਕਿਹਾ ਵਾ ਵੀ ਜੇ ਤੁਸੀਂ ਸਾਡੇ ਤੋਂ ਦਰਖਾਸਤ ਦਿੱਤੀ ਤੇ ਤੁਹਾਡੀ ਜਿਹੜੀ ਉਹ ਨਰਸ, ਸਟਾਫ ਨਰਸ ਆ, ਉਹ ਸੁਸਾਈਡ ਕਰ ਲਏਗੀ। ਉਲਟਾ ਸਾਨੂੰ ਕਰ ਰਹੇ ਨੇ।
ਤੁਹਾਨੂੰ ਕੋਈ ਨਾ ਕੋਈ ਕਮਿਸ਼ਨਰ ਸਾਹਿਬ ਉਹਨਾਂ ਵੱਲੋਂ ਤਾਂ ਕੋਈ ਧਮਕੀ ਦਿੱਤੀ ਗਈ?
ਹਾਂਜੀ, ਦਿੱਤੀ ਆ ਜੀ।
ਕੀ ਕਹਿਣਾ?
ਉਹਨਾਂ ਨੇ ਕਿਹਾ ਵੀ ਉਹ ਥਾਣੇ ਦੇ ਵਿੱਚ ਹੀ ਕਿਹਾ ਇਹਨਾਂ ਨੇ ਮੈਨੂੰ ਵੀ ਆਪਾਂ ਕਮਿਸ਼ਨਰ ਸਾਹਿਬ ਨਾਲ ਗੱਲ ਕਰਕੇ ਆਏ ਹਾਂ ਤੇ ਆਪਾਂ ਬੀਪੀ ਵਗੈਰਾ ਚੈੱਕ ਕਰਦੇ ਹਾਂ। ਮਤਲਬ ਇੱਦਾਂ ਥੋੜ੍ਹਾ ਜਿਹਾ ਉਹਨਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ।
ਪੇਸ਼ੈਂਟ ਦੀ ਰਿੰਗ ਲੱਥ ਗਈ ਹੈ, ਉਹ ਕੀ ਮਸਲਾ ਕੀ ਸਰ ਉਹਦਾ?
ਮੈਂ ਏਐਸਆਈ ਪਰਮਜੀਤ ਸਿੰਘ, ਇਸ ਮੁਕੱਦਮੇ ਦੀ ਜਿਹੜੀ ਦਰਖਾਸਤ ਆ, ਇਸ ਵਾਰਦਾਤ ਸੰਬੰਧੀ, ਉਹ ਮੈਨੂੰ ਮਾਰਕ ਹੋਈ ਆ, ਮੈਂ ਕਰ ਰਿਹਾ ਤਫਤੀਸ਼ ਇਹਦੀ। ਇਹਦੇ ਵਿੱਚ ਦੋਨੋਂ ਪਾਰਟੀਆਂ ਸਵੇਰੇ ਸੱਦੀਆਂ ਸੀ, ਉਹਨਾਂ ਦੇ ਬਿਆਨ ਲੈਣ ਡਿਆ। ਸੀਸੀਟੀਵੀ ਕੈਮਰੇ ਚੈੱਕ ਕੀਤੇ ਜਾ ਰਹੇ ਆ। ਜੋ ਸੀਸੀਟੀਵੀ ਕੈਮਰੇ ਦੇ ਵਿੱਚ ਆਏਗਾ, ਜੋ ਸਾਹਮਣੇ ਆਏਗਾ, ਉਸ ਹਿਸਾਬ ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।